Simran kitchenware Faridkot. ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ ਸਾਰੇ ਸਾਨੂੰ ਪਿਆਰ ਦੇਣ ਵਾਲਿਆਂ ਦਾ। ਠੀਕ ਹੈ ਜੀ, ਅਸੀਂ ਕਦੇ ਨਹੀਂ ਸੋਚਿਆ ਸੀ ਕਿ ਪੁਲਵਾਮਾ ਤੋਂ ਲੈ ਕੇ ਬੀਕਾਨੇਰ ਤੱਕ ਕਿ ਅਸੀਂ ਸਾਰਾ ਸਮਾਨ ਸਰਬ ਲੋਹ ਦਾ ਇੱਥੋਂ ਹੀ ਕੋਰੀਅਰ ਕਰਾਂਗੇ। ਪੁਲਵਾਮਾ ਤੋਂ ਬੀਕਾਨੇਰ, ਬੀਕਾਨੇਰ ਤੋਂ ਫਰੀਦਾਬਾਦ, ਫਰੀਦਾਬਾਦ ਤੋਂ ਕੈਥਲ, ਕੈਥਲ ਤੋਂ ਹੁੰਦੇ ਹੋਏ ਚੰਡੀਗੜ੍ਹ ਤੱਕ ਅਸੀਂ ਸਾਰਿਆਂ ਨੂੰ ਆਪਦਾ ਸਰਬ ਲੋਹ ਦਿਖਾਇਆ, ਚੈੱਕ ਕਰਵਾਇਆ ਤੇ ਪਤਾ ਲੱਗਿਆ ਕਿ ਬਹੁਤ ਹੀ ਵਧੀਆ ਕੁਆਲਿਟੀ ਦੇ ਵਿੱਚ ਤਿਆਰ ਕੀਤਾ ਗਿਆ ਹੈ। ਪਹਿਲਾਂ ਮੇਨ ਜਿਹੜੇ ਤੁਹਾਡੇ ਕੁਐਸਚਨ ਸੀਗੇ, ਉਹ ਇਹ ਸੀ ਕਿ ਇਹਨੂੰ ਜੰਗਾਲ ਕਿਉਂ ਨਹੀਂ ਪੈਂਦੀ। ਕਈ ਲੋਕ ਕਹਿ ਦਿੰਦੇ ਸੀ ਕਿ ਇਹਦੇ ਸਟੀਲ ਮਿਕਸ ਕੀਤਾ ਜੀ। ਜੇ ਸਟੀਲ ਮਿਕਸ ਹੁੰਦਾ ਜਨਾਬ, ਆਹ ਦੇਖੋ, ਇਹਨੂੰ ਚੁੰਬਕ ਨਹੀਂ ਲੱਗਦੀ ਸੀ। ਤੇ ਸਰਬ ਲੋਹ ਦੇ ਕੜੇ ਪ੍ਰੋਪਰ ਲੋਹੇ ਦੇ ਕੜੇ ਹੈ। ਇੱਕ ਹੋਰ ਗੱਲ, ਜੇ ਇਹਦੇ ਚ ਕੋਈ ਸਾਡੇ ਵਾਲੇ ਸਾਰੇ ਸਮਾਨ ਦੇ ਵਿੱਚ ਇੱਕ ਸਰਬ ਲੋਹ ਇੱਥੇ ਚੈੱਕ ਹੁੰਦਾ ਹੈ ਕਿ ਜੇ ਆਪਣੇ ਸਾਰੇ ਸਮਾਨ ਦੇ ਵਿੱਚ ਕੋਈ ਸਬਜ਼ੀ ਪਈ ਰਹੂਗੀ ਤੇ ਸਬਜ਼ੀ ਕਾਲੀ ਹੋਊਗੀ। ਹਾਂਜੀ, ਸਬਜ਼ੀ ਕਾਲੀ ਜ਼ਰੂਰ ਹੋਊਗੀ, ਪਰ ਉਹਨੂੰ ਬਣਾਉਣ ਤੋਂ ਬਾਅਦ ਕੱਢ ਲਿੱਤਾ ਜਾਵੇ। ਠੀਕ ਹੈ ਜੀ। ਤੁਹਾਡੇ ਸਾਰਿਆਂ ਦੇ ਪਿਆਰ ਸਦਕਾ ਸਾਡੇ ਕੋਲ ਇੱਕ ਬਹੁਤ ਜ਼ਿਆਦਾ ਡਿਮਾਂਡ ਆ ਰਹੀ ਸੀ ਕਿ ਸਰਬ ਲੋਹ ਦਾ ਪਤੀਲਾ ਛੋਟਾ ਸਾਈਜ਼ ਵੀ ਕਰੋ। ਪਹਿਲਾਂ 5 ਲੀਟਰ ਸਾਈਜ਼ ਤੱਕ ਆ ਰਿਹਾ ਸੀਗਾ, ਠੀਕ ਹੈ ਜੀ। ਹੁਣ ਸਰਬ ਲੋਹ ਦਾ ਪਤੀਲਾ ਆਪਣਾ 3 ਲੀਟਰ ਸਾਈਜ਼ ਦੇ ਵਿੱਚ ਵੀ ਆ ਗਿਆ। ਠੀਕ ਹੈ ਜੀ। ਮਿਲੂ ਕੀ ਕੀ? ਸਾਡੇ ਕੋਲੇ ਕੜੇ ਮਿਲਣਗੇ ਜੀ, ਠੀਕ ਹੈ ਜੀ। ਕੌਲ ਚਾਰ ਸਾਈਜ਼ ਦੇ ਹੋਣਗੇ, ਗੁਰਦੁਆਰਾ ਸਾਹਿਬ ਦੇ ਦੋ ਸਾਈਜ਼ ਹੋਣਗੇ ਕੌਲ ਦੇ, ਤਵੇ ਹੋਣਗੇ, ਪਤੀਲੇ ਹੋਣਗੇ, ਕੜਾਹੀਆਂ ਹੋਣਗੀਆਂ। ਕੜਾਹੀਆਂ ਦੋ ਤਰ੍ਹਾਂ ਦੀਆਂ ਰਹਿਣਗੀਆਂ। ਇਹ ਚੀਜ਼ ਤੁਹਾਨੂੰ ਸਿਰਫ ਤੇ ਸਿਰਫ ਮਿਲੂਗੀ Simran kitchenware, near Talwala Sweets, ਪਾਲਿਕਾ ਬਾਜ਼ਾਰ, ਬਨੀਆ ਸਟਰੀਟ, faridkot ਦੇ ਉੱਤੇ।